ਕਿਸੇ ਨੂੰ ਨਹੀਂ ਇਹਨਾਂ ਨੇ ਦੇਖਿਆ ਕਿ ਘਰੇ ਕੋਈ ਬੱਚਾ ਹੈਗਾ ਕਿ ਕੋਈ ਲੇਡੀਜ਼ ਹੈਗੀ ਆ, ਕੁਛ ਹੈਗੀ ਆ। ਇਹਨਾਂ ਨੂੰ ਮੁਲਾਜ਼ਮਾਂ ਪੁਲਿਸ ਵਾਲਿਆਂ ਦਾ ਕੋਈ ਡਰ ਨਹੀਂ। ਕਹਿੰਦੇ ਅਸੀਂ ਪੈਸੇ ਦੇ ਕੇ ਨਾਲ ਹੀ ਦੂਜੇ ਦਿਨ ਅਸੀਂ ਬਾਹਰ। ਹਾਲੇ ਕੋਠੇ ਤੇ ਸਾਨੂੰ ਇੱਦਾਂ ਦੇ ਐਸੇ ਐਸੇ ਲਫ਼ਜ਼ ਬੋਲ ਰਹੇ ਸੀ ਨਾ ਕਿ ਸਾਨੂੰ ਸ਼ਰਮ ਆ ਰਹੀ ਹੈ ਕਹਿੰਦੇ ਹੋਏ ਵੀ। ਇੱਥੇ ਬੰਦੇ ਅਟੈਕ ਕਰ ਰਹੇ ਆ, ਅੱਧੇ ਘੰਟੇ ਤੱਕ ਇੱਟਾਂ ਚਲਾ ਰਹੇ ਆ, ਮਾਰ ਰਹੇ ਆ, ਗਾਲਾਂ ਕੱਢ ਰਹੇ ਆ, ਮਾਂ ਭੈਣ ਇੱਕ ਕਰ ਰਹੇ ਆ। ਸਾਰੇ ਮੁਹੱਲੇ ਵਾਲੇ ਵਿਚਾਰੇ ਡਰੇ ਹੋਏ ਸੀਗੇ ਇੱਧਰ।
ਆ ਮੁੰਡੇ ਨਾ ਜਿਹੜੇ ਵਾਰਦਾਤ ਵਾਲੇ ਵੀਹ ਪੱਚੀ ਇੱਥੇ ਵਾਰਦਾਤ, ਯਾਨੀ ਕਿ ਇੱਟਾਂ ਉੱਟਾਂ ਚਲਾ ਰਹੇ ਸੀਗੇ। ਅਸੀਂ ਬੈਕ ਫੇਰ ਮੋੜ ਕੇ ਚੌਂਕੀ ਲੈ ਉਹਨਾਂ ਨੇ ਮਾਰੀ, ਦਾਤ ਮਾਰੀ ਸੀ, ਸਾਡੇ ਘਰੇ ਵੜ ਗਏ ਸੀ ਕੱਲ੍ਹ।
ਅੱਛਾ ਜੀ।
ਆ ਮੇਰੇ ਜਵਾਕ ਦੇ ਵੀ ਮਾਰੀ ਹੈ, ਘਰੇ ਹੱਥ ਚੱਕ ਕੇ ਗਏ ਆ, ਇੱਟਾਂ ਉੱਟਾਂ, ਦਾਤ ਦੂਤ, ਗੋਲੀਆਂ ਵੀ ਚਲਾ ਕੇ ਗਏ।
ਅੱਛਾ ਜੀ। ਤੇ
हमारे घर पर बीस पच्चीस बंदे थे और वो आके बरियारी दरवाज़ा तोड़ दिए।
ਅੱਛਾ ਜੀ।
दरवाज़ा तोड़ के लेडीज़ के पास पहुंच गए और बंदे पर हमला बोले, लेडीज़ पर, बाली बच्चे सारे पे ईंट मारे थे।
ਜੀ, LUDHIANA DAILY NEWS ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਮਨਦੀਪ ਸਿੰਘ। ਇਸ ਵਕਤ ਅਸੀਂ ਖੜੇ ਹਾਂ ਜੀ ਰਾਮਨਗਰ ਦੇ ਇਲਾਕੇ ਮੁੰਡੀਆਂ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਅਣਪਛਾਤੇ ਲੋਕਾਂ ਵੱਲੋਂ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ।
ਆ ਮੁੰਡੇ ਨਾ ਜਿਹੜੇ ਵਾਰਦਾਤ ਵਾਲੇ ਵੀਹ ਪੱਚੀ ਇੱਥੇ ਵਾਰਦਾਤ, ਯਾਨੀ ਕਿ ਇੱਟਾਂ ਉੱਟਾਂ ਚਲਾ ਰਹੇ ਸੀਗੇ। ਅਸੀਂ ਬੈਕ ਫੇਰ ਮੋੜ ਕੇ ਚੌਂਕੀ ਲੈ ਕੇ ਗਏ।
ਕੌਣ ਸੀਗੇ ਜੀ ਉਹ ਬੰਦੇ?
ਇੱਕ ਹੈਗਾ ਗੁਰ ਉਹ ਗੁਰਮੀਤ, ਗੁਰ ਗੁਰਦੀਪ ਔਰ ਇੱਕ ਹੈਗਾ ਟੁੰਨਾ।
ਅੱਛਾ ਜੀ। ਅੱਛਾ ਜੀ।
ਉਹਦੇ ਨਾਲ ਜਿਹੜੇ ਹੈਗੇ ਵੀ ਇੱਕ ਤਾਂ ਨਾਲ ਆ ਗਰਾਊਂਡ ਦੇ ਵਿੱਚ ਹੀ ਰਹਿੰਦੇ ਆ, ਜਿਹੜਾ ਟੁੰਨਾ ਰਹਿੰਦਾ ਉਹ ਫੌਜੀ ਕਲੋਨੀ ਰਹਿੰਦਾ ਹੈ।
ਉਹ ਕਿੱਥੇ ਰਹਿੰਦੇ ਆ ਜੀ? ਕੀ ਤੁਹਾਡੀ ਕੋਈ ਪੁਰਾਣੀ ਲੜਾਈ ਹੈ, ਰੰਜਿਸ਼ ਹੈ?
ਕੁਛ ਨਹੀਂ ਹੈ ਜੀ, ਬਸ ਇਹੀ ਪੁੱਛਣਾ ਚਾਹੁੰਦੇ ਕਿ ਸਾਡੀ ਗਲਤੀ ਕੀ ਹੈ।
ਅੱਛਾ ਜੀ। ਅੱਛਾ, ਤੇ ਬਿਨਾਂ ਕਿਸੇ ਲੜਾਈ ਦੇ, ਬਿਨਾਂ ਕਿਸੇ ਵਜ੍ਹਾ ਦੇ ਕਿਸੇ ਤੇ ਆ ਕੇ ਇੱਕ ਹਮਲਾ ਕੋਈ ਕਿੱਦਾਂ ਕਰ ਸਕਦਾ ਜੀ?
ਹੁਣ ਤਾਂ ਉਹਨਾਂ ਨੂੰ ਹੀ ਪਤਾ ਸਰ।
ਅੱਛਾ ਜੀ।
ਜਿਹੜੀ ਗੱਲ ਸੀ ਤੁਹਾਨੂੰ ਦੱਸਤਾ ਕਿ ਸਾਨੂੰ ਰੀਜਨ ਦਾ ਪਤਾ ਨਹੀਂ ਕਿ ਗੱਲ ਕੀ ਹੈ।
ਅੱਛਾ, ਤੁਹਾਡੇ ਸੱਟ ਕਿੱਦਾਂ ਵੱਜੀ ਹੈ ਜੀ?
ਵਾ ਉਹਨਾਂ ਨੇ ਮਾਰੀ, ਦਾਤ ਮਾਰੀ ਸੀ, ਸਾਡੇ ਘਰੇ ਵੜ ਗਏ ਸੀ ਕੱਲ੍ਹ।
ਅੱਛਾ ਜੀ।
ਆ ਮੇਰੇ ਜਵਾਕ ਦੇ ਵੀ ਮਾਰੀ ਹੈ, ਘਰੇ ਹੱਥ ਚੱਕ ਕੇ ਗਏ ਆ, ਇੱਟਾਂ ਉੱਟਾਂ, ਦਾਤ ਦੂਤ, ਗੋਲੀਆਂ ਵੀ ਚਲਾ ਕੇ ਗਏ ਆ।
ਅੱਛਾ ਜੀ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਬਾਈ ਜਦੋਂ ਆਉਂਦੇ ਆ ਥੋੜ੍ਹਾ ਜਿਹਾ ਦੇਖਣ, ਹੱਲ ਕਰਨ।
ਸਾਡੇ ਨਾਲ ਇਨਸਾਫ ਕਰੇ ਜੀ।
ਅੱਛਾ ਜੀ, ਤੁਹਾਡੇ ਕੋਲ ਕੋਈ ਫੁਟੇਜ ਵਗੈਰਾ ਹੈਗੀ ਹੈ ਜਿਹਦੇ ਵਿੱਚ ਉਹ ਹਮਲਾਵਰ ਆਉਂਦੇ ਨੇ, ਤੁਹਾਡੇ ਤੇ ਹਮਲਾ ਕਰਦੇ ਆ ਜੀ?
ਬਿਲਕੁਲ ਆ ਜੀ, ਸਾਰਾ ਫੋਟੋ ਪਿਆ ਸਾਡੇ ਕੋਲ, ਵੀਡੀਓ ਸਾਰੀ ਪਈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿਹੜਾ ਘਰ ਹੈ ਜੀ ਤੁਹਾਡਾ ਜਿੱਥੇ ਤੁਸੀਂ ਕਹਿੰਦੇ ਹੋ ਜੀ ਹਮਲਾ ਹੋਇਆ?
ਆ ਸਾਹਮਣੇ
ਆ ਜਾਓ ਜੀ, ਤੇ ਆ ਜਾਓ, ਇਹਨਾਂ ਦਾ ਘਰ ਵੀ ਦਿਖਾਉਂਦੇ ਜਿੱਥੇ ਆਹ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਗਿਆ ਇੱਟਾਂ ਨਾਲ, ਦਾਤਾਂ ਨਾਲ। ਹਾਂ।
ਇੱਟਾਂ ਇਹਦੇ ਇੰਨੀਆਂ ਮਾਰੀਆਂ ਸੀਗੀਆਂ ਨਾ, ਸਾਰੇ ਕੋਠੇ ਦੇ ਉੱਪਰ ਇਕੱਠੀਆਂ ਕੀਤੀਆਂ ਹੋਈਆਂ ਸੀ।
ਅੱਛਾ।
ਆਹ ਦੇਖੋ ਦਰਵਾਜ਼ੇ ਦੇ ਕੀ ਹਾਲ ਤੋੜ ਕੇ ਅੰਦਰ ਵੜੇ।
ਅੱਛਾ।
ਆਹ ਦੇਖੋ, ਆਹ ਦੇਖੋ ਕਿੱਦਾਂ ਇੱਟਾਂ ਉੱਟਾਂ ਮਾਰੀਆਂ।
ਅਸੀਂ ਕਰੰਟ ਲਾ ਕੇ ਰੁਕਿਆ ਹੋਇਆ।
अच्छा जी।
ये सारे अंदर के कुंडा जितने हैं सारे कुंडा बाहर हो गए।
अच्छा, क्या हुआ था जी?
हमारे घर पर बीस पच्चीस बंदे थे और वो आके बरियारी दरवाज़ा तोड़ दिए।
अच्छा जी।
दरवाज़ा तोड़ के लेडीज़ के पास पहुंच गए और बंदे पर हमला बोले, लेडीज़ पर, बाली बच्चे सारे पे ईंट मारे थे और हथियार लिए थे।
अच्छा।
यहाँ पर बोल रहे थे कि मार देंगे हम सिक्सर से,
तो यहाँ से फायर निकाले थे।
अच्छा।
और फायर मारे इधर से ऊपर करके।
अच्छा, अंदर आ गए थे, अंदर आके फायर मारे उन्होंने।
हाँ जी, हाँ जी, यहाँ पर दस पंद्रह बंदे आके घुस पड़े।
अच्छा जी, किसी को जानते हो आप उनमें से किसी?
ਇੱਥੋਂ ਫਾਇਰ ਮਾਰਿਆ ਜੀ, ਇਹ ਦਿਖਾ।
हम किसी के नहीं, हम घर से बाहर नहीं निकलते सर।
अच्छा जी,
और जो किए हैं वो बंदे नहीं किए हैं। और सब ये देखिए सब क्या किए हैं, सारे सारा चीज
ਅੱਛਾ ਜੀ। ਤੁਸੀਂ
ਤੋੜਦਾ ਜੀ।
ਇਹਨਾਂ ਦੇ ਕਹਿਣ ਦੇ ਮੁਤਾਬਿਕ ਪੰਦਰਾਂ ਤੋਂ ਵੀਹ ਬੰਦੇ ਘਰ ਦੇ ਅੰਦਰ ਆਉਂਦੇ ਨੇ ਜੀ ਤੇ ਇਹਨਾਂ ਦੇ ਘਰ ਦੇ ਅੰਦਰ ਵੜ ਕੇ ਹਮਲਾ ਕਰਦੇ ਨੇ ਜੀ, ਤੇ ਘਰ ਦਾ ਜਿਹੜਾ ਵੀ ਇਹਨਾਂ ਨੇ ਸਮਾਨ ਰੱਖਿਆ ਸੀ ਉਸ ਦਾ ਵੀ ਤੋੜ-ਫੋੜ ਕਰਕੇ ਜਾਂਦੇ ਨੇ ਜੀ।
ये सारे बांस पिंड गए हुए हैं, ये सब पिंड पिंड गए हुए हैं, उनका सामान सारा तोड़ ताड़, सारी पेटियाँ उटिया सारा तोड़ ताड़ गए। और छत पे सर ना ही हो तो सौ ईंटा मारे हैं, डेढ़ सौ ईंटा मारे हैं छत पे के
ਅੱਛਾ ਜੀ।
ਨਾਲ ਦੇ ਗਵੰਡੀਆਂ ਦੇ ਵੀ ਵਿਚਾਰੇ ਦੇ ਕੱਕਰ ਜਿਹੜੇ ਹੈਗੇ ਘਰ, ਉਹਨਾਂ ਦਾ ਵੀ ਤੋੜਤਾ ਹੈਗਾ।
जाके।
ਅੱਛਾ ਜੀ।
ਕੋਠੇ ਤੇ ਵੀ ਇੱਟਾਂ ਉੱਟਾਂ ਦੇਖ ਲਓਗੇ।
ਇਹਨਾਂ ਵਿਚਾਰੇ ਗਵੰਡੀਆਂ ਦੇ ਵੀ, ਇਹਨਾਂ ਦੇ ਨਾ ਜਿਹੜਾ ਮਕਾਨ ਵਿਚਾਰਿਆਂ ਦਾ, ਉਹਨਾਂ ਦਾ ਵੀ ਤੋੜਿਆ। ਜਿਹੜੀ ਸਬਜ਼ੀ ਵਾਲੀ ਵਿਚਾਰੀ ਹੈਗੀ, ਉਹਨਾਂ ਦੇ ਵੀ ਇੱਟ ਇਹਨਾਂ ਨੇ ਮਾਰੀ ਆ। ਕਿਸੇ ਨੂੰ ਨਹੀਂ ਇਹਨਾਂ ਨੇ ਦੇਖਿਆ ਕਿ ਘਰੇ ਕੌਣ ਬੱਚਾ ਹੈਗਾ ਕਿ ਕੋਈ ਲੇਡੀਜ਼ ਹੈਗੀ ਆ, ਕੁਛ ਹੈਗੀ ਆ। ਇਹਨਾਂ ਨੂੰ ਮੁਲਾਜ਼ਮਾਂ ਪੁਲਿਸ ਵਾਲਿਆਂ ਦਾ ਕੋਈ ਡਰ ਨਹੀਂ। ਕਹਿੰਦੇ ਅਸੀਂ ਪੈਸੇ ਦੇ ਕੇ ਨਾਲ ਹੀ ਦੂਜੇ ਦਿਨ ਅਸੀਂ ਬਾਹਰ। ਹਾਲੇ ਕੋਠੇ ਤੇ ਸਾਨੂੰ ਇੱਦਾਂ ਦੇ ਐਸੇ ਐਸੇ ਲਫ਼ਜ਼ ਬੋਲ ਰਹੇ ਸੀ ਨਾ ਕਿ ਸਾਨੂੰ ਸ਼ਰਮ ਆ ਰਹੀ ਹੈ ਕਹਿੰਦੇ ਹੋਏ ਵੀ। ਇੰਨੀ ਇੰਨੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਪਏ ਸੀਗੇ ਉਹ ਲੋਕ।
ਠੀਕ ਹੈ ਜੀ।
ਤੇ ਜਵਾਕ ਹੈਗੇ ਬੱਚੇ ਹੁਣ ਸਾਰੇ ਡਰੇ ਹੋਏ ਇੱਕਦਮ ਸੇ।
ਤੇ ਤੁਹਾਡੇ ਵੱਲੋਂ ਕੰਪਲੇਂਟ ਕਰ ਦਿੱਤੀ ਗਈ ਹੈ ਜੀ?
ਸਾਡੇ ਵੱਲ ਕੰਪਲੇਂਟ ਕੀਤੀ ਜੀ, ਅੱਧੇ ਘੰਟੇ ਬਾਅਦ ਮੁਲਾਜ਼ਮ ਆ ਰਹੀ ਹੈ ਜੀ।
ਅੱਛਾ ਜੀ।
ਕਿਹੜੀ ਗੱਲ ਬਾਰੇ ਜੀ? ਇੱਥੋਂ ਪੰਜ ਮਿੰਟ ਦਾ ਸਫ਼ਰ ਹੈਗਾ ਇੱਥੇ ਤੱਕ ਦਾ ਜੀ।
ਠੀਕ ਹੈ ਜੀ।
ਇੱਥੇ ਬੰਦੇ ਅਟੈਕ ਕਰ ਰਹੇ ਆ, ਅੱਧੇ ਘੰਟੇ ਤੱਕ ਇੱਟਾਂ ਚਲਾ ਰਹੇ ਆ, ਮਾਰ ਰਹੇ ਆ, ਗਾਲਾਂ ਕੱਢ ਰਹੇ, ਮਾਂ ਭੈਣ ਇੱਕ ਕਰ ਰਹੇ ਆ। ਸਾਰੇ ਮਹੱਲੇ ਵਾਲੇ ਵਿਚਾਰੇ ਡਰੇ ਹੋਏ ਸੀਗੇ। ਇੱਥੇ ਕੋਈ ਬੰਦਾ ਵਿਚਾਰਾ ਬਾਹਰ ਨਹੀਂ ਆ ਰਿਹਾ ਸੀਗਾ।
ਅੱਛਾ ਜੀ।
ਸਬਜ਼ੀ ਵਾਲੀ ਵਿਚਾਰੀ ਉਹ ਰੇਹੜੀ ਲੈ ਕੇ ਭੱਜੀ।
ਅੱਛਾ ਜੀ।
ਮੁਲਾਜ਼ਮ ਉਹਨਾਂ ਦਾ ਇਹਨਾਂ ਦਾ ਸਾਡੇ ਕੀ ਫਾਇਦਾ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਜੀ, ਸਾਡੇ ਕਿਸੇ ਸੁਣਵਾਈ ਕਰੀ ਜਾਏ, ਸਾਡੇ ਨਾਲ ਸਹੀ ਲੈਂਗੁਏਜ ਨਾਲ ਗੱਲ ਕਰੇ ਬੰਦਾ।
ਨਗਰ ਗਿਆਰਾਂ ਨੰਬਰ ਗਲੀ ਦੇ ਵਿੱਚ ਜੋ ਰਾਤ ਲੜਾਈ ਹੋਈ ਹੈ, ਕੀ ਮਾਮਲਾ ਕੀ ਹੈਗਾ ਸਰ?
ਇਹ ਨਾ ਆਪਣੇ ਰਾਤ ਇੱਕ ਨਾ ਮਤਲਬ ਅ, ਪੂਜਾ ਦੇਵੀ ਵੱਲੋਂ ਕੋਈ ਕੰਪਲੇਂਟ ਆਈ ਸੀ ਤੇ ਵੀ ਗੁਰਦੀਪ ਸਿੰਘ ਨਾਮ ਦੇ ਅ, ਲੜਕਾ ਜਿਹੜਾ, ਇਹਨਾਂ ਦਾ ਕੋਈ ਆਪਸ 'ਚ ਪਹਿਲਾਂ ਰੰਜਿਸ਼ ਚੱਲਦੀ ਆ, ਉਹਨਾਂ ਨੇ ਜਿਹੜਾ ਇਹਨਾਂ 'ਤੇ ਹਮਲਾ ਕੀਤਾ ਘਰੇ।
ਜੀ। ਜੀ।
ਤੇ ਉਹਦੇ ਸੰਬੰਧੀ ਸਾਡੇ ਜਿਹੜੇ ਰਾਤ ਡਿਊਟੀ ਅਫਸਰ ਸੀਗੇ ਐਸਏ ਜੋਗਿੰਦਰ ਸਿੰਘ, ਉਹ ਜਾ ਕੇ ਆਏ ਨੇ ਮੌਕੇ 'ਤੇ।
ਜੀ।
ਉਹਨੂੰ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਅੱਜ ਫਿਰ ਜਿਹੜੀ ਆ ਗੁਰਦੀਪ ਸਿੰਘ ਉਹਨਾਂ ਨੇ ਫਿਰ ਦੁਪਹਿਰੇ ਇਹਨਾਂ 'ਤੇ ਜਿਹੜਾ ਅਟੈਕ ਕੀਤਾ। ਮੌਕੇ 'ਤੇ ਜਾ ਕੇ ਆਏ ਹਾਂ ਅਸੀਂ, ਜਦ ਤੱਕ ਉਹ ਫਰਾਰ ਹੋ ਚੁੱਕੇ ਸੀ। ਇਨਵੈਸਟੀਗੇਸ਼ਨ ਚੱਲ ਰਹੀ ਆ। ਪੂਜਾ ਦੇਵੀ ਵੱਲੋਂ ਸਟੇਟਮੈਂਟ ਲੈ ਕੇ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਏਗੀ। ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਸਰ।